ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਸ਼ਨ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ। ਦੋਵੇਂ ਜਰਸੀਆਂ ਗਾਵਾਂ ਤੁਹਾਨੂੰ ਦਿਖਾਵਾਂਗੇ, ਸੂਈਆਂ ਸਵਾਈਆਂ ਵਾ, ਤਾਜ਼ੀਆਂ ਸੂਈਆਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਜੀ। ਤੇ ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਵਧੀਆ ਵੇਖ ਗਿਆ ਜੀ।
ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਰੋਸ਼ਨਦੀਪ ਸਿੰਘ ਨਾਂ ਜੀ ਆਪਣਾ, ਪਿੰਡ ਸੁਲਤਾਨਵਿੰਡ ਵਿੱਚ ਪੱਤੀ ਮਰਸੂਲ ਦੀ ਜੀ ਘਰ ਆ ਆਪਣਾ।
ਠੀਕ
ਗੋਲਡਨ ਗੇਟ ਵੀ ਕਿਲੋਮੀਟਰ ਪੈਂਦਾ ਆਪਾਂ ਨੂੰ, ਸ਼ਹੀਦਾਂ ਸਾਹਿਬ 1.5 ਕਿਲੋਮੀਟਰ ਹੋਊਗਾ ਜੀ।
ਠੀਕ ਹੈ,
ਵੀ ਵਿਚਕਾਰ ਹੀ ਰਹਿੰਦੇ ਆਪਾਂ ਮਤਲਬ ਵੀ ਤਾਰਾਂ ਵਾਲੇ ਪੁਲ, ਹਾਂਜੀ ਨਾਲ ਹੀ।
ਸ਼ਹਿਰ ਦੇ ਬਿਲਕੁਲ ਨਾਲ ਹੀ ਆ ਹਨਾ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਵੀ ਜੀ ਆਪਣਾ 7717211839 ਜੀ।
ਠੀਕ ਆ। ਤੇ ਅੱਜ ਦੋ ਜਰਸੀਆਂ ਹੀ ਆ ਹਨਾ ਆਪਣੇ ਕੋਲ।
ਹਾਂਜੀ, ਜਰਸੀਆਂ ਹੀ ਅੱਜ ਪਿਓਰ।
ਤੇ ਆ ਜਿਹੜੀ ਪਹਿਲੇ ਨੰਬਰ ਤੇ, ਇਹਦੇ ਬਾਰੇ ਦੱਸ ਦਿਓ ਫਿਰ।
ਇਹ ਦੂਜੇ ਸੂਏ ਵੀਰ ਜੀ ਐਤਕੀ ਸੂਈ ਜੇ, ਮੂੰਹ ਛਿੱਗੀ ਜੇ।
ਅੱਛਾ,
ਹਾਂਜੀ, ਮਤਲਬ ਵੀ ਦੰਦ ਮਤਲਬ ਵੀ ਦੰਦ ਦੇ ਚੁੱਕਣ ਦੀ ਆ।
ਠੀਕ ਆ।
ਤੇ ਇਹਦੇ ਥੱਲੇ 12 ਕੁ ਲੀਟਰ ਥੱਲੇ ਮਤਲਬ ਵੀ ਕੱਚਾ ਬੋਲਾ ਤਿਆਰ ਜੇ।
ਅੱਛਾ, ਕਿੰਨਾ ਤੇ ਕਿੰਨਾ ਕੁ ਦੁੱਧ ਕਰੀ ਜਾਊਗੇ?
ਹਾਂਜੀ, ਹਫਤਾ ਹੋਇਆ ਸੂਈ ਨੂੰ। ਦੁੱਧ ਵੀ ਜੀ 14-15 ਕਿਲੋ ਕਰ ਹੀ ਜਾਣਾ ਜੀ ਇਹਨੇ।
ਅੱਛਾ, 14-15 ਲੀਟਰ ਜਿਹੜਾ ਕਰੀ ਜਾਊਗੇ।
ਹਾਂਜੀ ਹਾਂਜੀ, ਪੰਜਾਂ
ਤੋਰੋ ਹਾਂ ਫਿਰ ਇੱਕ ਵਾਰੀ। ਆਹ ਬੱਚਾ ਹੈ ਇਹਦਾ, ਮੂੰਹ ਜਿਹੜੀ ਛੇ ਦੰਦ ਦੱਸਦੇ ਆ।
ਬੱਚੇ ਕਰਕੇ ਕਰਦੀ ਹੈ ਥੋੜਾ ਜਿਹਾ,
ਬਾਕੀ ਇਹ ਆ ਵੀ ਬਾਹਰ ਗਲੀ 'ਚ ਬੰਨੀਆਂ ਵਾ, ਥੋੜਾ ਜਿਹਾ ਕਰਦੀਆਂ ਵਾ।
ਬੱਚੇ ਕਰਕੇ ਕਰਦੀ।
ਲੈ ਜਾਓ ਇੱਕ ਵਾਰੀ, ਤੋਰ ਦੋ, ਥੋੜੀ ਲੰਮੀ ਤੋਰ ਦੋ ਉਧਰ ਨੂੰ। ਲੈ ਜਾਓ ਬੰਦ। ਤੇ ਬਾਕੀ ਹਵਾਨਾ ਇਹਦਾ, ਤੇ ਮਗਰ ਇਹਦੇ ਵੱਛਾ ਹੈ।
ਇਹਦੇ ਮਗਰ ਵੱਛਾ ਹੈ ਵੀਰ ਜੀ। ਹਾਂਜੀ, ਥਣ ਬਹੁਤ ਚੰਗਾ ਲੱਗਾ ਜੀ ਚਵਾਈ ਵਾਲਾ।
ਤੇ ਥਣ ਇਹਦੇ ਕਰੀ ਆਪਾਂ ਲੱਗ ਕੇ ਤਾਂ ਦੇਖ ਸਕਦੇ।
ਹਾਂਜੀ,
ਇੱਕ ਵਾਰੀ ਇੱਧਰ ਨੂੰ ਕਰਿਓ ਹਵਾਨਾ, ਦਿਖਾ ਦਈਏ ਤਾਂ ਚੰਗੀ ਤਰ੍ਹਾਂ। ਬਾਕੀ ਦੁੱਧ ਜਿਹੜਾ 14-15 ਲੀਟਰ ਦੇ ਲਾਗੇ ਬੰਨੇ ਕਹਿੰਦੇ ਕਰੀ ਜਾਊਗੀ। ਬਾਕੀ ਇਹ ਆ ਵੀ ਥੋੜਾ ਡਰਦੀ ਡਰਦੀ ਆ, ਗਲੀ 'ਚ ਬੰਨੀ, ਆਵਾਜਾਈ ਇੱਥੇ ਕਾਫੀ ਆ।
ਬਾਕੀ ਵੀਰ ਜੀ ਸਭ
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਵੀਰ ਜੀ ਮੁੱਲ ਕਰਦੇ 55,000 ਰੁਪਿਆ।
ਨਹੀਂ, ਜਾਇਜ਼ ਜਿਹਾ ਕਰੀਏਗੇ,
ਕਰ ਦੋ ਤੁਸੀਂ ਜਿੰਨੀ ਕਰਨੀ, ਛੋਟ ਛੱਪਾ ਖੁੱਲਾ ਹੀ ਆ।
ਆਪ ਹੀ ਕਰ ਦਿਓ।
50,000 ਦੀ ਦੇ ਦਈਏ।
2000 ਛੋਟ ਕਰ ਦਈਏ ਵਿੱਚ ਹੋਰ।
ਚਲੋ ਠੀਕ ਜੇ। ਹੁਣ ਫੋਨ ਮਤਲਬ ਵੀ ਇਹ ਨਹੀਂ ਕੋਈ ਆਣ ਕੇ ਕਹਦੇ 40 ਲੈ ਲਓ 45, ਹੁਣ ਤੁਹਾਡੇ ਕਹਿਣ ਤੇ ਆਪਾਂ ਦੋ ਘੱਟ 50 ਦੀ ਦੇਣੀ ਜੇ।
ਠੀਕ ਆ, ਚਲੋ ਬਾਕੀ ਮਾਨਤਾਨ ਦੇ ਮੌਕੇ ਤੇ ਹੋ ਹੀ ਜਾਂਦਾ ਵਾ।
ਹਾਂਜੀ, ਮਾਂ ਤਾਂ ਮੌਕੇ ਤੇ ਛੋਟ ਛੂਟ ਕਰ ਦਾਂਗੇ ਹੁਣ।
ਕੋਈ ਫੋਨ ਲਾਵੇ ਇੱਕ ਵਾਰੀ ਉਹ ਤੇ ਚਲੋ ਮੌਕੇ ਤੇ ਸੌਦਾ ਆਪੇ ਹੋਣ ਲੱਗਿਆ ਹੋ ਜਾਂਦਾ ਹੁੰਦਾ ਵਾ।
ਹਾਂਜੀ, ਫੋਨ ਲਾਵੇ।
ਬਾਕੀ ਕੋਈ ਵੀਰ ਫੋਨ ਲਾਵੇ ਜ਼ਰੂਰ, ਤੇ ਦੁੱਧ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਲੈ ਜੇ। ਤੇ ਹੁਣ ਇੱਕ ਆ ਵੀ ਸੂਈ ਸਵਾਈ ਆ, ਇਹਦੇ ਮਗਰ ਵੱਛੀ ਜੇ,
ਇਹਦੇ ਮਗਰ ਵੱਛੀ ਜੇ।
ਇਹਦੇ ਮਗਰ ਵੱਛੀ ਜੇ। ਤੇ ਆਹ ਥਣ ਇਹਦੇ ਕਰੀ ਦੇਖ, ਥਣ ਇਹਦੇ ਕੋ ਵੀ ਚੰਗਾ ਲੱਗਾ ਵਾ।
ਥਣ ਦੋਵਾਂ ਦੇ ਬਹੁਤ ਚੰਗੇ ਲੱਗੇ ਜੀ।
ਇਹ ਕਿੰਨੇ ਚਿਰ ਦੀ ਸੂਈ ਆ?
ਇਹ ਲਾ ਲਓ 4 ਕੁ ਦਿਨਾਂ ਦੀ ਸੂਈ ਹੈ।
ਅੱਛਾ, 4 ਕੁ ਦਿਨਾਂ ਦੀ ਸੂਈ।
ਹਾਂਜੀ, ਹਫਤੇ ਦੇ ਅੰਦਰ ਬਾਹਰ ਹੀ ਆ, ਦੋਵੇਂ ਤਾਜ਼ੀਆਂ ਸੂਈਆਂ ਜੇ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਇਹਦੇ ਤੋਂ ਮਤਲਬ ਵੀ ਜਿਹੜਾ ਠੰਡਾ ਬੋਲਾ ਤਿਆਰ ਹੋਊਗਾ ਇਹ 10 ਕਿਲੋ, ਭਾਵੇਂ 2 ਟਾਈਮ ਚੋਲੇ, 3 ਟਾਈਮ ਚੋਲੇ, ਕਹਿਣ ਨੂੰ ਆਪਾਂ 12 13 ਐਵੇਂ ਕਹਿ ਦਈਏ, ਮੁੜ ਕੇ ਅਗਲੇ ਇੰਨੀ ਦੂਰੋਂ ਆਉਣ ਮੁੜ ਕੇ ਜਾਣਗੇ।
ਅੱਛਾ, ਹਾਂਜੀ।
10 ਕਿਲੋ ਦੁੱਧ ਪੱਕਾ ਇਹਦੇ ਥੱਲੇ ਲੀਟਰ ਵਾਲਾ, ਤੇ ਦੁੱਧ ਇਹ ਵੀ 13 12 13 ਕਿਲੋ ਕਰ ਜੂ ਇਹ।
ਤੇ ਇਹ ਕਿੰਨਾ ਤੋਰ ਦੋ ਫਿਰ ਇਹਨੂੰ।
ਭਾ ਉਹ ਤੋੜਦੀਆਂ ਨਹੀਂ ਵਿਚਾਰੇ,
ਇਹ ਬੱਚੇ ਤੋਂ ਬਿਨਾਂ ਤੁਰਦੀ ਨਹੀਂ ਆ, ਜਿਹੜਾ ਬੱਚੇ ਦਾ ਥੋੜਾ ਵੱਧ ਕਰਦੀ ਆ। ਮਗਰ ਇਹਦੇ ਵੱਛੀ ਆ। ਬਾਕੀ ਨਿੱਕੇ ਨਿੱਕੇ ਜਿਹੇ ਸਿੰਗ ਇਹਦੇ ਹੈਗੇ ਆ। ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਦੋਵਾਂ ਦੇ ਚੰਗੇ ਆ।
ਝੁੰਗੀ ਨਾਲੇ ਆ ਜਾਂਦੀ ਵੇਖੋ,
ਇਹ ਆ ਵੀ ਨਿੱਗਰ ਬਹਾਨੇ ਦੀ ਆ।
ਬੋਤੀ ਬਾਤੀ ਬਹੁਤ ਚੰਗੀ ਵੇਖਣੀ ਹੈ, ਝੁੰਗੀ ਆ ਜਾਂਦੀ ਪਿਓਰ।
ਠੀਕ ਹੈ ਜੀ। ਤੇ ਕਿੰਨਾ ਫਿਰ ਵੀਰ ਜੀ ਇਹਦਾ ਮੁੱਲ ਰੱਖਣਾ ਆਪਾਂ?
ਇਹਦਾ ਵੀਰ ਜੀ 45 ਕਰ ਦਈਏ,
ਕਰਨੀ ਕੋਈ ਛੋਟ ਛਾਟ?
ਛੋਟ ਵੀਰ 43,000 ਦੀ ਦੇ ਦਾਂਗੇ। ਹਾਂ ਹਾਂਜੀ
ਅੱਛਾ, 43,000 ਦੀ ਦੇ ਦੋਗੇ। ਚਲੋ ਬਾਕੀ ਸੌਦਾ ਹੋਣ ਲੱਗਿਆ ਆਪੇ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ,
ਕੋਈ ਜੋੜਾ ਕੋਈ ਲਾਊਗਾ ਤੇ ਮਾਨਤਾਨ
ਜੋੜਾ ਵੀਰ ਜੀ ਮਾਨਤਾਨ ਕਰ ਦਾਂਗੇ।
ਖੁੱਲਾ ਕਰ ਦੋਗੇ ਹਨਾ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਚਲੋ ਇਹ ਆ ਵੀ ਕੋਈ ਵੀਰ ਇੱਥੇ ਆਵੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੇ ਜੀ।